ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਬਾਕੀ ਕਹਾਣੀਆਂ ਦੀ ਤਰ੍ਹਾਂ ਇਹ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਰਾਜਵੀਰ ਨਾਮ ਦਾ ਇੱਕ ਲੜਕਾ, ਜਿਸ ਦਾ ਇੱਕ ਬਹੁਤ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਲੜਕੀ ਨਾਲ ਰਿਸ਼ਤਾ ਤੈਅ ਹੋ ਜਾਂਦਾ ਹੈ। ਉਹ ਲੜਕਾ ਉਸ ਲੜਕੀ ਨੂੰ ਇੰਨਾ ਜ਼ਿਆਦਾ ਪਸੰਦ ਕਰਦਾ ਹੈ ਕਿ ਮੰਗਣੀ ਤੋਂ ਬਾਅਦ ਬਹੁਤ ਸੋਹਣੀ ਗੱਡੀ ਖਰੀਦ ਲੈਂਦਾ ਹੈ ਅਤੇ ਬੈਂਕ ਤੋਂ ਛੇ ਲੱਖ ਦਾ ਲੋਨ ਲੈ ਕੇ ਇੱਕ ਬਹੁਤ ਸੋਹਣਾ ਮਕਾਨ ਵੀ ਬਣਾ ਲੈਂਦਾ ਹੈ। ਜਿਹੜੀ ਵੀ ਉਸ ਕੋਲ ਸੇਵਿੰਗ ਸੀ ਅਤੇ ਬੈਂਕ ਤੋਂ ਕਰਜ਼ਾ ਲੈ ਕੇ ਉਹ ਸਾਰਾ ਪੈਸਾ ਖਰਚ ਕਰਕੇ ਆਪਣੀ ਪਤਨੀ ਲਈ ਹਰ ਸੁੱਖ ਸਹੂਲਤ ਦੀ ਚੀਜ਼ ਬਣਾ ਲੈਂਦਾ ਹੈ। ਉਸ ਨੂੰ ਲੱਗਦਾ ਹੈ ਕਿ ਮੇਰੇ ਘਰ ਵਾਲੀ ਬਹੁਤ ਸੋਹਣੀ ਹੈ ਅਤੇ ਜਦੋਂ ਉਹ ਵਿਆਹ ਕੇ ਮੇਰੇ ਘਰ ਵਿੱਚ ਆਵੇਗੀ ਤਾਂ ਉਸ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ। ਪਰ ਜਦੋਂ ਵਿਆਹ ਵਿੱਚ ਸੱਤ ਦਿਨ ਬਾਕੀ ਰਹਿ ਜਾਂਦੇ ਨੇ ਤਾਂ ਉਹ ਲੜਕੀ ਉਸ ਨੂੰ ਵਿਆਹ ਲਈ ਮਨ੍ਹਾ ਕਰ ਦਿੰਦੀ ਹੈ। ਉਸ ਲੜਕੇ ਦਾ ਦਿਲ ਟੁੱਟ ਜਾਂਦਾ ਹੈ। ਬੈਂਕ ਤੋਂ ਲਿਆ ਕਰਜ਼ਾ ਦੁੱਗਣਾ ਤਿੱਗਣਾ ਹੋ ਜਾਂਦਾ ਹੈ ਅਤੇ ਬੈਂਕ ਵਾਲੇ ਉਸ ਨੂੰ ਨੋਟਿਸ ਭੇਜਦੇ ਨੇ। ਨੋਟਿਸ ਦੇ ਵਿੱਚ ਲਿਖਿਆ ਸੀ ਕਿ ਜੇਕਰ ਤੁਸੀਂ ਕਰਜ਼ਾ ਵਾਪਸ ਨਹੀਂ ਕੀਤਾ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨੋਟਿਸ ਪੜ੍ਹ ਕੇ ਰਾਜਵੀਰ ਹੜਬੜਾ ਜਾਂਦਾ ਹੈ ਅਤੇ ਉਹ ਤੁਰੰਤ ਬੈਂਕ ਪਹੁੰਚਦਾ ਹੈ। ਬੈਂਕ ਜਾ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਬੈਂਕ ਮੈਨੇਜਰ ਕੋਈ ਹੋਰ ਨਹੀਂ ਸਗੋਂ ਉਹੀ ਲੜਕੀ ਸੀ ਜਿਸ ਨਾਲ ਉਸ ਦਾ ਰਿਸ਼ਤਾ ਤੈਅ ਹੋਇਆ ਸੀ। ਬਹੁਤ ਹੀ ਅਦਭੁਤ ਤੇ ਦਿਲਚਸਪ ਕਹਾਣੀ ਹੈ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਆਓ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਕਹਾਣੀ। ਇੱਕ ਪਿੰਡ ਦੇ ਵਿੱਚ ਰਾਜਵੀਰ ਨਾਮ ਦਾ ਮੁੰਡਾ ਰਹਿੰਦਾ ਹੈ। ਰਾਜਵੀਰ ਦੇ ਮੰਮੀ ਪਾਪਾ ਘਰੇਲੂ ਕੰਮਕਾਰ ਕਰਦੇ ਨੇ। ਰਾਜਵੀਰ ਦੇ ਪਾਪਾ ਮਜ਼ਦੂਰੀ ਕਰਦੇ ਨੇ। ਜਦੋਂ ਰਾਜਵੀਰ ਪੜ੍ਹ ਲਿਖ ਜਾਂਦਾ ਹੈ ਤਾਂ ਉਸ ਨੂੰ ਇੱਕ ਅਧਿਆਪਕ ਦੀ ਨੌਕਰੀ ਮਿਲ ਜਾਂਦੀ ਹੈ, ਕਿਉਂਕਿ ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸਨੇ ਬੀਐਡ ਕੀਤੀ ਹੋਈ ਸੀ। ਨੌਕਰੀ ਮਿਲਣ ਤੋਂ ਬਾਅਦ ਉਸਨੂੰ ਕਈ ਤਰ੍ਹਾਂ ਦੇ ਰਿਸ਼ਤੇ ਆਉਂਦੇ ਨੇ। ਰਿਸ਼ਤੇਦਾਰੀ ਵਿੱਚੋਂ ਹੀ ਇੱਕ ਰਿਸ਼ਤਾ ਆਉਂਦਾ ਹੈ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਸੀ। ਭਾਵੇਂ ਕਿ ਕੁੜੀ ਨੂੰ ਨੌਕਰੀ ਨਹੀਂ ਮਿਲੀ ਸੀ, ਪਰ ਰਾਜਵੀਰ ਉਸ ਕੁੜੀ ਨੂੰ ਵੇਖਦੇ ਹੀ ਉਸ 'ਤੇ ਫਿਦਾ ਹੋ ਜਾਂਦਾ ਹੈ ਅਤੇ ਰਿਸ਼ਤੇ ਲਈ ਹਾਂ ਕਰ ਦਿੰਦਾ ਹੈ। ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਰਿਸ਼ਤਾ ਤੈਅ ਹੋ ਜਾਂਦਾ ਹੈ ਅਤੇ ਕੁਝ ਕੁ ਰਿਸ਼ਤੇਦਾਰ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸਨ, ਕਿਉਂਕਿ ਬਹੁਤ ਸਾਰੇ ਰਿਸ਼ਤੇਦਾਰ ਰਾਜਵੀਰ ਨੂੰ ਖੁਦ ਰਿਸ਼ਤਾ ਕਰਾਉਣਾ ਚਾਹੁੰਦੇ ਸਨ।
ਪਰ ਰਾਜਵੀਰ ਨੇ ਇਸ ਲੜਕੀ ਨੂੰ ਪਸੰਦ ਕੀਤਾ ਸੀ। ਇਸ ਲੜਕੀ ਦਾ ਨਾਮ ਰਾਧਾ ਹੁੰਦਾ ਹੈ। ਰਾਧਾ ਆਪਣੇ ਮਾਪਿਆਂ ਦੀ ਇਕਲੌਤੀ ਧੀ ਹੁੰਦੀ ਹੈ। ਜਦੋਂ ਰਿਸ਼ਤਾ ਤੈਅ ਹੁੰਦਾ ਹੈ ਤਾਂ ਉਸ ਤੋਂ ਛੇ ਮਹੀਨੇ ਬਾਅਦ ਦੀ ਵਿਆਹ ਦੀ ਤਰੀਕ ਵੀ ਪੱਕੀ ਕਰ ਲਈ ਜਾਂਦੀ ਹੈ। ਜਦੋਂ ਵਿਆਹ ਦਾ ਦਿਨ ਨੇੜੇ ਆ ਜਾਂਦਾ ਹੈ ਤਾਂ ਰਾਜਵੀਰ ਨੂੰ ਪਤਾ ਲੱਗਦਾ ਹੈ ਕਿ ਰਾਧਾ ਨੇ ਇੱਕ ਬਹੁਤ ਵੱਡਾ ਟੈਸਟ ਪਾਸ ਕਰ ਲਿਆ ਹੈ ਅਤੇ ਉਸ ਨੂੰ ਬੈਂਕ ਵਿੱਚ ਨੌਕਰੀ ਮਿਲੀ ਹੈ। ਨੌਕਰੀ ਮਿਲਦੇ ਹੀ ਰਾਧਾ ਦੇ ਤੇਵਰ ਬਦਲ ਜਾਂਦੇ ਨੇ। ਉਹ ਰਾਜਵੀਰ ਨਾਲ ਗੱਲ ਕਰਨੀ ਬੰਦ ਕਰ ਦਿੰਦੀ ਹੈ। ਰਾਜਵੀਰ ਉਸ ਨੂੰ ਕਈ ਵਾਰ ਫੋਨ ਲਗਾਉਂਦਾ ਹੈ, ਪਰ ਉਹ ਫੋਨ ਦਾ ਜਵਾਬ ਨਹੀਂ ਦਿੰਦੀ। ਰਾਜਵੀਰ ਨੂੰ ਲੱਗਦਾ ਹੈ ਕਿ ਰਾਧਾ ਨੂੰ ਰਿਸ਼ਤੇਦਾਰਾਂ ਅਤੇ ਮਿੱਤਰਾਂ ਦੋਸਤਾਂ ਦੇ ਫੋਨ ਆਉਂਦੇ ਹੋਣਗੇ ਅਤੇ ਘਰ ਵਿੱਚ ਵਿਆਹ ਦਾ ਮਾਹੌਲ ਹੈ, ਇਸ ਕਰਕੇ ਉਹ ਜ਼ਿਆਦਾ ਵਿਅਸਤ ਹੋਵੇਗੀ, ਤਾਂ ਹੀ ਮੇਰਾ ਫੋਨ ਨਹੀਂ ਉਠਾ ਰਹੀ। ਉਹ ਸ਼ਾਮ ਤੱਕ ਇੰਤਜ਼ਾਰ ਕਰਦਾ ਹੈ ਅਤੇ ਸ਼ਾਮ ਨੂੰ ਦੁਬਾਰਾ ਫਿਰ ਫੋਨ ਲਗਾਉਂਦਾ ਹੈ। ਸ਼ਾਮ ਨੂੰ ਰਾਧਾ ਫੋਨ ਚੁੱਕਦੀ ਹੈ ਅਤੇ ਰਾਜਵੀਰ ਨੂੰ ਕਹਿੰਦੀ ਹੈ, ਤੁਸੀਂ ਮੇਰੇ ਪਾਪਾ ਨਾਲ ਗੱਲ ਕਰ ਲਵੋ। ਰਾਧਾ ਦੇ ਪਾਪਾ ਰਾਜਵੀਰ ਨੂੰ ਕਹਿੰਦੇ ਨੇ, ਪੁੱਤਰ, ਰਾਧਾ ਨੂੰ ਨੌਕਰੀ ਮਿਲੀ ਹੈ, ਇਸ ਕਰਕੇ ਇਸ ਦੀ ਇੱਕ ਸਾਲ ਦੀ ਟ੍ਰੇਨਿੰਗ ਹੈ, ਉਸ ਤੋਂ ਬਾਅਦ ਇਸ ਦੀ ਡਿਊਟੀ ਪਤਾ ਨਹੀਂ ਕਿੱਥੇ ਲੱਗੇਗੀ, ਇਸ ਲਈ ਪੰਜ ਸਾਲ ਅਸੀਂ ਵਿਆਹ ਬਾਰੇ ਨਹੀਂ ਸੋਚ ਸਕਦੇ। ਤਾਂ ਅੱਗੋਂ ਰਾਜਵੀਰ ਕਹਿੰਦਾ ਹੈ, ਵੇਖੋ ਪਾਪਾ ਜੀ, ਵਿਆਹ ਵਿੱਚ ਇੱਕ ਹਫ਼ਤਾ ਬਾਕੀ ਰਹਿ ਗਿਆ ਹੈ। ਰਿਸ਼ਤੇਦਾਰਾਂ ਮਿੱਤਰਾਂ ਨੂੰ ਕਾਰਡ ਦੇ ਦਿੱਤੇ ਨੇ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਬਹੁਤ ਖਰਚਾ ਹੋ ਚੁੱਕਿਆ ਹੈ। ਆਪਾਂ ਇਹ ਵਿਆਹ ਕਰ ਲੈਂਦੇ ਹਾਂ। ਉਸ ਤੋਂ ਬਾਅਦ ਚਾਹੇ ਰਾਧਾ ਟ੍ਰੇਨਿੰਗ 'ਤੇ ਜਾਵੇ, ਚਾਹੇ ਨੌਕਰੀ ਕਰੇ, ਮੈਂ ਉਸ ਦੇ ਕੰਮ ਵਿੱਚ ਕਦੇ ਵੀ ਦਖਲ ਅੰਦਾਜ਼ੀ ਨਹੀਂ ਕਰਾਂਗਾ। ਪਰ ਜੇ ਵਿਆਹ ਨਾ ਹੋਇਆ ਤਾਂ ਸਮਾਜ ਦੇ ਵਿੱਚ ਸਾਡੀ ਬਹੁਤ ਬੇਇੱਜ਼ਤੀ ਹੋ ਜਾਵੇਗੀ। ਰਿਸ਼ਤੇਦਾਰਾਂ, ਮਿੱਤਰਾਂ, ਦੋਸਤਾਂ ਦੇ ਵਿੱਚ ਮੇਰੀ ਬਦਨਾਮੀ ਹੋ ਜਾਵੇਗੀ। ਇੰਨਾ ਖਰਚਾ ਕੀਤਾ ਬੇਕਾਰ ਜਾਵੇਗਾ। ਰਾਜਵੀਰ ਨੇ ਰਾਧਾ ਦੇ ਆਉਣ ਤੋਂ ਪਹਿਲਾਂ ਬੈਂਕ ਤੋਂ ਕਰਜ਼ਾ ਲੈ ਕੇ ਬਹੁਤ ਵੱਡੀ ਗੱਡੀ ਲੈ ਲਈ ਸੀ ਅਤੇ ਬਹੁਤ ਸੋਹਣਾ ਘਰ ਵੀ ਪਾ ਲਿਆ ਸੀ। ਘਰ ਦੇ ਵਿੱਚ ਹਰ ਇੱਕ ਸੁੱਖ ਸਹੂਲਤ ਦੀ ਚੀਜ਼ ਖਰੀਦ ਲਈ ਸੀ। ਉਸ ਨੂੰ ਲੱਗਦਾ ਸੀ ਕਿ ਰਾਧਾ ਨੂੰ ਇਸ ਘਰ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਹੁਣ ਰਾਧਾ ਦੇ ਪਾਪਾ ਵਿਆਹ ਨੂੰ ਜਵਾਬ ਦੇ ਰਹੇ ਸੀ। ਜਦੋਂ ਰਾਜਵੀਰ ਆਪਣੇ ਸਹੁਰੇ ਨੂੰ ਇਹ ਗੱਲਾਂ ਕਹਿੰਦਾ ਹੈ ਤਾਂ ਉਹ ਕਹਿੰਦੇ ਨੇ ਕਿ ਪੁੱਤਰ, ਹਜੇ ਅਸੀਂ ਰਾਧਾ ਦੇ ਵਿਆਹ ਬਾਰੇ ਨਹੀਂ ਸੋਚ ਸਕਦੇ। ਜੇ ਤੈਨੂੰ ਲੱਗਦਾ ਹੈ ਕਿ ਤੂੰ ਇੰਨਾ ਸਮਾਂ ਇੰਤਜ਼ਾਰ ਨਹੀਂ ਕਰ ਸਕਦਾ ਤਾਂ ਤੂੰ ਆਪਣਾ ਵਿਆਹ ਕਿਤੇ ਹੋਰ ਕਰਵਾ ਸਕਦਾ ਹੈ, ਪਰ ਹਜੇ ਅਸੀਂ ਵਿਆਹ ਨਹੀਂ ਕਰਨਾ। ਦੋ ਸਾਲ ਜਾਂ ਪੰਜ ਸਾਲ ਬਾਅਦ ਵੀ ਗਰੰਟੀ ਨਹੀਂ ਕਿ ਅਸੀਂ ਰਾਧਾ ਦਾ ਤੇਰੇ ਨਾਲ ਵਿਆਹ ਕਰਾਂਗੇ।
ਆਪਣੇ ਸਹੁਰੇ ਦੀ ਇਹ ਗੱਲ ਸੁਣ ਕੇ ਰਾਜਵੀਰ ਸਮਝ ਜਾਂਦਾ ਹੈ ਕਿ ਰਾਧਾ ਹੁਣ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਉਹ ਨਹੀਂ ਜਾਣਦਾ ਸੀ ਕਿ ਇਸ ਕਿ ਇਸ ਗੱਲ ਪਿੱਛੇ ਰਾਧਾ ਦੇ ਪਰਿਵਾਰ ਵਾਲੇ ਨੇ ਜਾਂ ਰਾਧਾ ਦਾ ਦਿਮਾਗ ਕੰਮ ਕਰ ਰਿਹਾ ਹੈ। ਜਦੋਂ ਰਾਧਾ ਦੇ ਪਾਪਾ ਇਹ ਕਹਿ ਕੇ ਫੋਨ ਕੱਟ ਦਿੰਦੇ ਨੇ ਤਾਂ ਰਾਜਵੀਰ ਬਹੁਤ ਨਿਰਾਸ਼ ਹੋ ਜਾਂਦਾ ਹੈ ਅਤੇ ਉਹ ਸਾਰੀ ਗੱਲ ਆਪਣੇ ਮਾਂ-ਪਿਓ ਨੂੰ ਦੱਸਦਾ ਹੈ। ਉਸਦੇ ਮਾਂ-ਪਿਓ ਉਸਨੂੰ ਕਹਿੰਦੇ ਨੇ ਕਿ ਜੇ ਉਹਨਾਂ ਨੇ ਵਿਆਹ ਨਹੀਂ ਕਰਨਾ ਸੀ ਤਾਂ ਸਾਨੂੰ ਦੋ ਮਹੀਨੇ ਪਹਿਲਾਂ ਦੱਸ ਸਕਦੇ ਸੀ, ਅਸੀਂ ਇੰਨੀ ਤਿਆਰੀ ਤਾਂ ਨਾ ਕਰਦੇ, ਪਰ ਹੁਣ ਕੀ ਹੋ ਸਕਦਾ ਸੀ। ਸਾਰਾ ਪਰਿਵਾਰ ਉਦਾਸ ਹੋ ਜਾਂਦਾ ਹੈ। ਹੌਲੀ-ਹੌਲੀ ਸਮਾਂ ਗੁਜ਼ਰਦਾ ਹੈ ਅਤੇ ਰਿਸ਼ਤੇਦਾਰ ਅੰਦਰੋਂ ਅੰਦਰੀ ਖੁਸ਼ ਹੁੰਦੇ ਨੇ, ਕਿਉਂਕਿ ਉਹ ਤਾਂ ਚਾਹੁੰਦੇ ਸੀ ਕਿ ਰਾਜਵੀਰ ਦਾ ਰਿਸ਼ਤਾ ਟੁੱਟ ਜਾਵੇ। ਰਾਜਵੀਰ ਆਪਣੇ ਆਪ ਨੂੰ ਮਸਾਂ ਸੰਭਾਲਦਾ ਹੈ। ਉਸਨੇ ਬੈਂਕ ਤੋਂ ਜੋ ਕਰਜ਼ਾ ਲਿਆ ਸੀ, ਉਸ ਦਾ ਵਿਆਜ ਵੀ ਵੱਧ ਜਾਂਦਾ ਹੈ। ਉਸਨੂੰ ਚਿੰਤਾ ਸਤਾਉਣ ਲੱਗਦੀ ਹੈ। ਉੱਧਰ ਰਾਧਾ ਦੀ ਟ੍ਰੇਨਿੰਗ ਤੋਂ ਬਾਅਦ ਉਸਦੀ ਕਿਸੇ ਬੈਂਕ ਵਿੱਚ ਨੌਕਰੀ ਲੱਗ ਜਾਂਦੀ ਹੈ। ਇੱਕ ਸਾਲ ਬਾਅਦ ਉਸਦੀ ਬਦਲੀ ਇਸ ਬੈਂਕ ਵਿੱਚ ਹੋ ਜਾਂਦੀ ਹੈ ਜਿੱਥੇ ਰਾਜਵੀਰ ਦਾ ਖਾਤਾ ਸੀ। ਬੈਂਕ ਮੈਨੇਜਰ ਦੀ ਪੋਸਟ 'ਤੇ ਜੁਆਇਨ ਕਰਦਿਆਂ ਹੀ ਰਾਧਾ ਸਾਰਿਆਂ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਨੋਟਿਸ ਕੱਢਦੀ ਹੈ ਜਿਨ੍ਹਾਂ ਨੇ ਬੈਂਕ ਤੋਂ ਬਹੁਤ ਸਾਰਾ ਲੋਨ ਲਿਆ ਹੁੰਦਾ ਹੈ। ਇੱਕ ਨੋਟਿਸ ਉਹ ਰਾਜਵੀਰ ਦੇ ਨਾਮ ਦਾ ਵੀ ਕੱਢਦੀ ਹੈ, ਕਿਉਂਕਿ ਉਸਨੂੰ ਨਹੀਂ ਪਤਾ ਸੀ ਕਿ ਇਹ ਉਹੀ ਰਾਜਵੀਰ ਹੈ ਜਿਸ ਦੇ ਨਾਲ ਮੇਰਾ ਵਿਆਹ ਹੋਣ ਵਾਲਾ ਸੀ ਅਤੇ ਮੌਕੇ 'ਤੇ ਅਸੀਂ ਜਵਾਬ ਦੇ ਦਿੱਤਾ ਸੀ, ਕਿਉਂਕਿ ਉਸਨੂੰ ਰਾਜਵੀਰ ਦੇ ਪਾਪਾ ਦਾ ਨਾਮ ਨਹੀਂ ਪਤਾ ਸੀ। ਜਦੋਂ ਉਹ ਸਾਰਿਆਂ ਨੂੰ ਨੋਟਿਸ ਕੱਢਦੀ ਹੈ ਤਾਂ ਇੱਕ ਨੋਟਿਸ ਰਾਜਵੀਰ ਦੇ ਘਰ ਵੀ ਆਉਂਦਾ ਹੈ। ਬੈਂਕ ਦਾ ਨੋਟਿਸ ਵੇਖ ਕੇ ਰਾਜਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਨੋਟਿਸ ਦੇ ਵਿੱਚ ਲਿਖਿਆ ਸੀ ਕਿ ਜੇਕਰ ਤੁਸੀਂ ਕਰਜ਼ ਵਾਪਸ ਨਹੀਂ ਕੀਤਾ ਤਾਂ ਤੁਹਾਡਾ ਸਾਰਾ ਕੁਝ ਨਿਲਾਮ ਕਰ ਦਿੱਤਾ ਜਾਵੇਗਾ। ਇਹ ਨੋਟਿਸ ਵੇਖ ਕੇ ਉਹ ਤੁਰੰਤ ਬੈਂਕ ਵਿੱਚ ਜਾਂਦਾ ਹੈ ਅਤੇ ਜਾ ਕੇ ਕਲਰਕ ਨੂੰ ਕਹਿੰਦਾ ਹੈ ਕਿ ਮੇਰੀ ਬੈਂਕ ਮੈਨੇਜਰ ਨਾਲ ਗੱਲ ਕਰਵਾ ਦਿਓ। ਜਦੋਂ ਕਲਰਕ ਉਸਨੂੰ ਬੈਂਕ ਮੈਨੇਜਰ ਦੇ ਕੈਬਿਨ ਵਿੱਚ ਭੇਜਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ, ਕਿਉਂਕਿ ਬੈਂਕ ਮੈਨੇਜਰ ਕੋਈ ਹੋਰ ਨਹੀਂ, ਰਾਧਾ ਹੀ ਹੁੰਦੀ ਹੈ। ਰਾਧਾ ਵੀ ਰਾਜਵੀਰ ਨੂੰ ਵੇਖ ਕੇ ਪਛਾਣ ਤਾਂ ਲੈਂਦੀ ਹੈ ਅਤੇ ਉਸਨੂੰ ਕੁਰਸੀ 'ਤੇ ਬੈਠਣ ਲਈ ਕਹਿੰਦੀ ਹੈ। ਰਾਜਵੀਰ ਉਸਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਕੁਰਸੀ 'ਤੇ ਬੈਠ ਜਾਂਦਾ ਹੈ ਤਾਂ ਰਾਧਾ ਕਹਿੰਦੀ ਹੈ, ਤੁਸੀਂ ਬੈਂਕ ਤੋਂ ਛੇ ਲੱਖ ਦਾ ਲੋਨ ਲਿਆ ਸੀ, ਜਿਹੜਾ ਕਿ ਹੁਣ ਦਸ ਲੱਖ ਹੋ ਚੁੱਕਿਆ ਹੈ। ਤੁਸੀਂ ਲੋਨ ਦੀ ਇੱਕ ਵੀ ਕਿਸ਼ਤ ਨਹੀਂ ਭਰੀ। ਕਿਰਪਾ ਕਰਕੇ ਲੋਨ ਭਰਨ ਦੀ ਕਿਰਪਾਲਤਾ ਕਰੋ।
ਬੈਂਕ ਮੈਨੇਜਰ ਦੀ ਇਹ ਗੱਲ ਸੁਣ ਕੇ ਰਾਜਵੀਰ ਕਹਿੰਦਾ ਹੈ, ਠੀਕ ਆ ਮੈਡਮ ਜੀ, ਮੈਨੂੰ ਕੁਝ ਸਮਾਂ ਦਿਓ, ਮੈਂ ਲੋਨ ਭਰ ਦੇਵਾਂਗਾ। ਤਾਂ ਰਾਧਾ ਉਸਨੂੰ ਕਹਿੰਦੀ ਹੈ ਕਿ ਤੁਸੀਂ ਇੰਨੇ ਪੈਸੇ ਲੋਨ ਕਿਸ ਲਈ ਲਿਆ ਸੀ? ਤਾਂ ਉਹ ਦੱਸਦਾ ਹੈ ਕਿ ਮੈਡਮ, ਮੇਰੀ ਮੰਗਣੀ ਹੋਈ ਸੀ ਅਤੇ ਮੇਰੀ ਸ਼ਾਦੀ ਹੋਣ ਵਾਲੀ ਸੀ। ਮੇਰੀ ਮੰਗਣੀ ਬਹੁਤ ਹੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਕੁੜੀ ਨਾਲ ਹੋਈ ਸੀ। ਉਸ ਨਾਲ ਮੇਰਾ ਰਿਸ਼ਤਾ ਤੈਅ ਹੋਇਆ ਸੀ। ਮੈਂ ਵਿਆਹ ਵਾਸਤੇ ਲੋਨ ਲਿਆ ਸੀ, ਪਰ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਲੜਕੀ ਨੇ ਮੈਨੂੰ ਵਿਆਹ ਲਈ ਜਵਾਬ ਦੇ ਦਿੱਤਾ। ਤਾਂ ਰਾਧਾ ਕਹਿੰਦੀ ਹੈ ਕਿ ਫਿਰ ਵੀ ਤੁਸੀਂ ਵਿਆਹ ਲਈ ਇੰਨਾ ਲੋਨ ਕਿਉਂ ਲਿਆ? ਤਾਂ ਉਹ ਕਹਿੰਦਾ ਹੈ ਕਿ ਮੈਂ ਆਪਣੀ ਹੋਣ ਵਾਲੀ ਪਤਨੀ ਨੂੰ ਬਹੁਤ ਪਸੰਦ ਕਰਦਾ ਸੀ। ਉਹ ਬਹੁਤ ਸੋਹਣੀ ਅਤੇ ਪੜ੍ਹੀ ਲਿਖੀ ਸੀ। ਮੈਂ ਪੜ੍ਹੇ ਲਿਖੇ ਲੋਕਾਂ ਦੀ ਬਹੁਤ ਕਦਰ ਕਰਦਾ ਹਾਂ। ਮੈਂ ਨਹੀਂ ਚਾਹੁੰਦਾ ਸੀ ਕਿ ਵਿਆਹ ਤੋਂ ਬਾਅਦ ਮੇਰੀ ਪਤਨੀ ਨੂੰ ਮੇਰੇ ਘਰ ਵਿੱਚ ਕੋਈ ਤਕਲੀਫ ਹੋਵੇ, ਇਸ ਲਈ ਮੈਂ ਇੱਕ ਵਧੀਆ ਗੱਡੀ ਅਤੇ ਵਧੀਆ ਘਰ ਬਣਾਇਆ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਪਤਨੀ ਮੌਕੇ 'ਤੇ ਮੈਨੂੰ ਵਿਆਹ ਲਈ ਮਨ੍ਹਾ ਕਰ ਦੇਵੇਗੀ। ਇਹ ਗੱਲ ਸੁਣ ਕੇ ਰਾਧਾ ਚੌਂਕ ਜਾਂਦੀ ਹੈ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਕਹਿੰਦੀ ਹੈ, ਮਾਸਟਰ ਜੀ, ਤੁਸੀਂ ਸੱਚਮੁੱਚ ਮੇਰੇ ਲਈ ਇੰਨਾ ਕੁਝ ਕੀਤਾ ਸੀ? ਤਾਂ ਰਾਜਵੀਰ ਕਹਿੰਦਾ ਹੈ, ਹਾਂ ਰਾਧਾ, ਮੈਂ ਤੇਰੇ ਲਈ ਇੰਨਾ ਕੁਝ ਹੀ ਕੀਤਾ ਸੀ। ਤਾਂ ਉਹ ਕਹਿੰਦੀ ਹੈ ਕਿ ਮੈਨੂੰ ਮਾਫ ਕਰ ਦਿਓ, ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ। ਤਾਂ ਅੱਗੋਂ ਕਹਿੰਦਾ ਹੈ, ਨਹੀਂ, ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ। ਤਾਂ ਰਾਧਾ ਕਹਿੰਦੀ ਹੈ ਕਿ ਹੁਣ ਤੁਹਾਡੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਤੁਹਾਡੀ ਪਤਨੀ ਕੀ ਕਰਦੀ ਹੈ? ਤਾਂ ਰਾਜਵੀਰ ਕਹਿੰਦਾ ਹੈ, ਰਾਧਾ, ਤੁਹਾਡੇ ਜਵਾਬ ਦੇਣ ਤੋਂ ਬਾਅਦ ਮੈਂ ਕਿਤੇ ਵੀ ਵਿਆਹ ਨਹੀਂ ਕੀਤਾ। ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਮੈਨੂੰ ਮੌਕੇ 'ਤੇ ਆ ਕੇ ਜਵਾਬ ਕਿਉਂ ਦਿੱਤਾ? ਤਾਂ ਰਾਧਾ ਕਹਿੰਦੀ ਹੈ, ਰਾਜਵੀਰ, ਮੈਂ ਤੁਹਾਡੇ ਨਾਲ ਹੀ ਵਿਆਹ ਕਰਨਾ ਚਾਹੁੰਦੀ ਸੀ। ਮੇਰਾ ਤੁਹਾਨੂੰ ਜਵਾਬ ਦੇਣ ਦਾ ਕੋਈ ਵੀ ਇਰਾਦਾ ਨਹੀਂ ਸੀ, ਪਰ ਮੇਰੇ ਮਾਮੇ ਮਾਸੀਆਂ ਨੇ ਮੇਰੇ ਮੰਮੀ ਪਾਪਾ 'ਤੇ ਇੰਨਾ ਦਬਾਅ ਪਾਇਆ ਕਿ ਉਹਨਾਂ ਨੇ ਵਿਆਹ ਤੋਂ ਜਵਾਬ ਦਿਲਵਾ ਦਿੱਤਾ। ਫਿਰ ਮੇਰੀ ਮਾਸੀ ਨੇ ਮੇਰਾ ਰਿਸ਼ਤਾ ਇੱਕ ਕਰੋੜਪਤੀ ਬਿਜ਼ਨਸਮੈਨ ਨਾਲ ਕਰਵਾ ਦਿੱਤਾ। ਉਹ ਮੇਰਾ ਰਿਸ਼ਤਾ ਕਰਵਾਉਣਾ ਚਾਹੁੰਦੀ ਸੀ, ਤਾਂ ਹੀ ਉਸਨੇ ਆਪਣਾ ਰਿਸ਼ਤਾ ਤੁੜਵਾਇਆ ਸੀ। ਜਦੋਂ ਮੇਰਾ ਵਿਆਹ ਉਸ ਬਿਜ਼ਨਸਮੈਨ ਨਾਲ ਹੋਇਆ ਤਾਂ ਮੈਨੂੰ ਸਹੁਰੇ ਘਰ ਜਾ ਕੇ ਪਤਾ ਲੱਗਿਆ ਕਿ ਉਹ ਲੜਕਾ ਨਸ਼ੇ ਦਾ ਆਦੀ ਹੈ ਅਤੇ ਉਹ ਕਰੋੜਪਤੀ ਨਹੀਂ ਆ, ਸਗੋਂ ਉਸਨੇ ਤਾਂ ਦੋ ਕਰੋੜ ਰੁਪਈਆ ਬੈਂਕ ਤੋਂ ਲੋਨ ਲਿਆ ਹੋਇਆ ਸੀ। ਜਦੋਂ ਮੈਨੂੰ ਵਿਆਹ ਦੇ ਦੋ ਮਹੀਨੇ ਬਾਅਦ ਉਸ ਦੀਆਂ ਹਰਕਤਾਂ ਪਤਾ ਲੱਗੀਆਂ ਤਾਂ ਮੈਂ ਉਸ ਨੂੰ ਤਲਾਕ ਦੇ ਦਿੱਤਾ। ਪਿਛਲੇ ਮਹੀਨੇ ਹੀ ਸਾਡਾ ਤਲਾਕ ਹੋਇਆ ਹੈ। ਤੂੰ ਤਾਂ ਸਿਰਫ ਦਸ ਲੱਖ ਦਾ ਲੋਨ ਹੀ ਲਿਆ ਸੀ, ਮੇਰੇ ਪਾਪਾ ਨੇ ਤਾਂ ਮੇਰੇ ਵਿਆਹ ਲਈ ਪੰਜਾਹ ਲੱਖ ਦਾ ਲੋਨ ਲਿਆ ਸੀ। ਮੈਂ ਤਾਂ ਆਪ ਕਰਜ਼ੇ ਵਿੱਚ ਡੁੱਬੀ ਹੋਈ ਹਾਂ। ਮੈਨੂੰ ਬਹੁਤ ਪਛਤਾਵਾ ਹੈ ਤੇਰੇ ਨਾਲ ਵਿਆਹ ਨਾ ਕਰਵਾਉਣ ਦਾ। ਹੁਣ ਤਾਂ ਮੇਰੇ ਮੰਮੀ ਪਾਪਾ ਵੀ ਪਛਤਾਉਂਦੇ ਨੇ।
ਰਾਜਵੀਰ ਕਹਿੰਦਾ ਹੈ, ਮੈਂ ਸੁਣਿਆ ਤਾਂ ਜ਼ਰੂਰ ਸੀ ਕਿ ਤੁਹਾਡਾ ਇੱਕ ਕਰੋੜਪਤੀ ਮੁੰਡੇ ਨਾਲ ਵਿਆਹ ਹੋਇਆ ਹੈ। ਮੈਂ ਬਹੁਤ ਵਾਰ ਤੁਹਾਨੂੰ ਫੋਨ ਕਰਨ ਬਾਰੇ ਸੋਚਿਆ ਸੀ, ਪਰ ਮੈਨੂੰ ਲੱਗਿਆ ਕਿ ਮੈਂ ਠੀਕ ਨਹੀਂ ਕਰ ਰਿਹਾ, ਇਸ ਲਈ ਮੈਂ ਤੁਹਾਨੂੰ ਕਦੇ ਵੀ ਫੋਨ ਨਹੀਂ ਕੀਤਾ। ਪਰ ਮੈਨੂੰ ਸੱਚਮੁੱਚ ਨਹੀਂ ਪਤਾ ਸੀ ਕਿ ਤੁਹਾਡੇ ਨਾਲ ਇੰਨਾ ਵੱਡਾ ਧੋਖਾ ਹੋਇਆ ਹੈ, ਉਸ ਲਈ ਮੈਨੂੰ ਬਹੁਤ ਦੁੱਖ ਹੈ। ਤਾਂ ਰਾਧਾ ਕਹਿੰਦੀ ਹੈ, ਜੋ ਧੋਖਾ ਮੈਂ ਤੁਹਾਡੇ ਨਾਲ ਕੀਤਾ। ਤਾਂ ਰਾਜਵੀਰ ਕਹਿੰਦਾ ਹੈ, ਕੋਈ ਗੱਲ ਨਹੀਂ, ਮੈਂ ਤਾਂ ਉਸ ਧੋਖੇ ਨੂੰ ਆਪਣੇ ਹੱਡੀਂ ਹੰਢਾ ਲਿਆ ਹੈ। ਉਹ ਕਾਫੀ ਸਮਾਂ ਗੱਲਾਂ ਕਰਦੇ ਨੇ, ਪਰ ਬੈਂਕ ਦੇ ਵਿੱਚ ਮੈਨੇਜਰ ਨੂੰ ਮਿਲਣ ਵਾਲਿਆਂ ਦੀ ਇੱਕ ਲਾਈਨ ਲੱਗੀ ਹੋਈ ਸੀ, ਜਿਸ ਲਈ ਰਾਧਾ ਰਾਜਵੀਰ ਨੂੰ ਕਹਿੰਦੀ ਹੈ ਕਿ ਤੁਸੀਂ ਸ਼ਨੀਵਾਰ ਨੂੰ ਆ ਸਕਦੇ ਹੋ? ਉਹ ਕਹਿੰਦਾ ਹੈ, ਹਾਂਜੀ, ਮੈਂ ਆ ਜਾਵਾਂਗਾ। ਇਹ ਕਹਿ ਕੇ ਰਾਜਵੀਰ ਬੈਂਕ ਵਿੱਚੋਂ ਚਲਿਆ ਜਾਂਦਾ ਹੈ। ਸ਼ਨੀਵਾਰ ਨੂੰ ਵੈਸੇ ਤਾਂ ਬੈਂਕ ਵਿੱਚ ਛੁੱਟੀ ਸੀ, ਪਰ ਰਾਧਾ ਬੈਂਕ ਆਉਂਦੀ ਹੈ ਅਤੇ ਰਾਜਵੀਰ ਵੀ ਉਸ ਨੂੰ ਮਿਲਣ ਲਈ ਬੈਂਕ ਆਉਂਦਾ ਹੈ। ਜਦੋਂ ਉਹ ਬੈਂਕ ਆਉਂਦਾ ਹੈ ਤਾਂ ਉਹ ਵੇਖਦਾ ਹੈ ਕਿ ਬੈਂਕ ਵਿੱਚ ਤਾਂ ਕੋਈ ਵੀ ਨਹੀਂ। ਉਹ ਬੈਂਕ ਮੈਨੇਜਰ ਦੇ ਕੈਬਨ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਅੱਗੇ ਰਾਧਾ ਬੈਠੀ ਹੁੰਦੀ ਹੈ। ਉਹ ਰਾਧਾ ਨੂੰ ਪੁੱਛਦਾ ਹੈ ਕਿ ਬਾਕੀ ਕਰਮਚਾਰੀ ਕਿੱਥੇ ਨੇ? ਤਾਂ ਰਾਧਾ ਕਹਿੰਦੀ ਹੈ ਕਿ ਅੱਜ ਦੂਸਰਾ ਸ਼ਨੀਵਾਰ ਹੋਣ ਕਰਕੇ ਬੈਂਕ ਵਿੱਚ ਛੁੱਟੀ ਹੈ। ਮੈਂ ਤੁਹਾਨੂੰ ਬੈਂਕ ਵਿੱਚ ਇਸ ਲਈ ਬੁਲਾਇਆ ਕਿਉਂਕਿ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਸੀ ਅਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੰਮੀ ਪਾਪਾ ਨੂੰ ਆਪਣੇ ਮਿਲਣ ਬਾਰੇ ਪਤਾ ਲੱਗੇ। ਇਸ ਲਈ ਮੈਂ ਬੈਂਕ ਵਿੱਚ ਡਿਊਟੀ ਦੇ ਬਹਾਨੇ ਆਈ ਹਾਂ ਅਤੇ ਤੁਹਾਨੂੰ ਵੀ ਇਸ ਲਈ ਬੁਲਾਇਆ ਹੈ। ਰਾਜਵੀਰ, ਮੈਂ ਤੇਰੇ ਤੋਂ ਮਾਫ਼ੀ ਮੰਗਣਾ ਚਾਹੁੰਦੀ ਹਾਂ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦੇ। ਤਾਂ ਰਾਜਵੀਰ ਕਹਿੰਦਾ ਹੈ, ਰਾਧਾ, ਮਾਫ਼ੀ ਮੰਗ ਕੇ ਮੈਨੂੰ ਹੋਰ ਛੋਟਾ ਨਾ ਕਰੋ, ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ। ਤਾਂ ਉਹ ਕਹਿੰਦੀ ਹੈ, ਹੁਣ ਤੁਸੀਂ ਅੱਗੇ ਬਾਰੇ ਕੀ ਸੋਚਿਆ ਹੈ? ਰਾਜਵੀਰ ਕਹਿੰਦਾ ਹੈ ਕਿ ਮੈਂ ਕਦੇ ਵੀ ਕਿਸੇ ਲੜਕੀ ਬਾਰੇ ਨਹੀਂ ਸੋਚਿਆ, ਕਿਉਂਕਿ ਮੈਂ ਆਪਣਾ ਆਪ ਤੁਹਾਨੂੰ ਸਮਰਪਿਤ ਕਰ ਦਿੱਤਾ ਸੀ। ਤਾਂ ਰਾਧਾ ਕਹਿੰਦੀ ਹੈ ਕਿ ਅਸੀਂ ਫਿਰ ਤੋਂ ਇੱਕ ਹੋ ਸਕਦੇ ਹਾਂ? ਇਹ ਗੱਲ ਸੁਣ ਕੇ ਰਾਜਵੀਰ ਦੇ ਚਿਹਰੇ 'ਤੇ ਮੁਸਕਾਨ ਆ ਜਾਂਦੀ ਹੈ ਅਤੇ ਉਹ ਰਾਧਾ ਨੂੰ ਕਹਿੰਦਾ ਹੈ, ਮੈਂ ਤਾਂ ਉਮਰ ਭਰ ਲਈ ਤੇਰਾ ਇੰਤਜ਼ਾਰ ਕਰ ਰਿਹਾ ਸੀ, ਤੂੰ ਤਾਂ ਇਹ ਇੰਤਜ਼ਾਰ ਜਲਦੀ ਖਤਮ ਕਰ ਦਿੱਤਾ। ਮੈਂ ਅੱਜ ਵੀ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਰਾਧਾ ਕਹਿੰਦੀ ਹੈ, ਤੇਰੇ ਮੰਮੀ ਪਾਪਾ ਕੋਈ ਇਤਰਾਜ਼ ਤਾਂ ਨਹੀਂ ਕਰਨਗੇ? ਤਾਂ ਰਾਜਵੀਰ ਕਹਿੰਦਾ ਹੈ, ਨਹੀਂ, ਮੇਰੇ ਫੈਸਲੇ 'ਤੇ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਵੇਗਾ।
ਤੇ ਫਿਰ ਉਹ ਪੁੱਛਦਾ ਹੈ ਕਿ ਤੇਰੇ ਮੰਮੀ ਪਾਪਾ? ਤਾਂ ਰਾਧਾ ਕਹਿੰਦੀ ਹੈ, ਮੈਂ ਆਪਣੇ ਮੰਮੀ ਪਾਪਾ ਨੂੰ ਮਨਾ ਲਵਾਂਗੀ, ਮੈਨੂੰ ਪਤਾ ਹੈ ਉਹ ਇਸ ਵਿਆਹ ਤੋਂ ਕਦੇ ਵੀ ਜਵਾਬ ਨਹੀਂ ਦੇਣਗੇ। ਉਹ ਉੱਠ ਕੇ ਇੱਕ ਦੂਜੇ ਦੇ ਗਲੇ ਮਿਲਦੇ ਨੇ ਅਤੇ ਦੋਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਸ ਤੋਂ ਬਾਅਦ ਉਹ ਵਿਆਹ ਕਰਵਾਉਣ ਦਾ ਵਾਅਦਾ ਕਰਕੇ ਉੱਥੋਂ ਚਲੇ ਜਾਂਦੇ ਨੇ। ਘਰ ਜਾ ਕੇ ਦੋਨੋਂ ਜਣੇ ਆਪਣੇ ਘਰ ਗੱਲ ਕਰਦੇ ਨੇ। ਦੋਨਾਂ ਦੇ ਘਰਦਿਆਂ ਦੀ ਸਹਿਮਤੀ ਨਾਲ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਉਹੀ ਰਿਸ਼ਤੇਦਾਰ ਜਿਹੜੇ ਉਹਨਾਂ ਦੇ ਰਿਸ਼ਤੇ ਵਿੱਚ ਭਾਨੀ ਮਾਰਨ ਤੇ ਲੱਗੇ ਹੋਏ ਸੀ, ਉਹ ਬਹੁਤ ਹੈਰਾਨ ਹੁੰਦੇ ਨੇ। ਪਰ ਰਾਜਵੀਰ ਅਤੇ ਰਾਧਾ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕਰਦੇ ਨੇ ਅਤੇ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ ਨੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।